ਕਹਿੰਦੇ ਇੱਕ ਵਾਰੀ ਕਿਸੇ ਦੇ ਪਿੰਡ 'ਚ ਅੱਗ ਲੱਗ ਗਈ, ਸਾਰਾ ਸਮਾਨ ਸੜ ਗਿਆ ਤੇ ਸਾਰਾ ਪਿੰਡ ਇਕੱਠਾ ਹੋ ਗਿਆ। ਕਹਿੰਦੇ ਚੋਰ ਨੂੰ ਫੜੋ। ਉੱਥੇ ਬੰਦਾ ਇੱਕ ਬਜ਼ੁਰਗ ਸਿਆਣਾ ਬੈਠਾ ਸੀ, ਉਹ ਕਹਿੰਦਾ ਚੋਰ ਨੂੰ ਛੱਡੋ, ਤੁਸੀਂ ਉਹਨੂੰ ਫੜੋ ਜਿਹਨੇ ਅੱਗ ਲਾਉਣ ਵਾਲੇ ਨੂੰ ਡੱਬੀ ਫੜਾਈ ਸੀ। ਸੋ ਇਹ ਡੱਬੀ ਫੜਾਉਣ ਵਾਲੇ ਬੰਦੇ ਆ ਜਿਹੜੇ ਬਹੁਤ ਖਤਰਨਾਕ ਹੁੰਦੇ ਨੇ। ਅੱਜ ਕੱਲ੍ਹ ਅਸੀਂ ਦੇਖਦੇ ਹਾਂ, ਅੱਗ ਲਾਈ, ਡੱਬੂ ਕੰਧ ਤੇ, ਡੱਬੂ ਕੰਧ ਤੇ ਬਹਿੰਦਾ ਵੀ ਨਹੀਂ, ਬੈਠ ਕੇ ਪੂਰਾ ਤਮਾਸ਼ਾ ਵੀ ਦੇਖਦਾ ਕਿ ਹੁਣ ਕੀ ਹੋ ਰਿਹਾ। ਤੇ ਜਦੋਂ ਅਜਿਹੇ ਬੰਦੇ ਸਾਨੂੰ ਮਿਲਦੇ ਨੇ, ਝੁਕ ਝੁਕ ਕਰਨ ਸਲਾਮਾਂ, ਅਸੀਂ ਜੱਜਮੈਂਟ ਵੀ ਨਹੀਂ ਕਰ ਸਕਦੇ ਕਿ ਯਾਰ ਸਾਡੇ ਬਾਰੇ ਜਾਂ ਸਾਡੇ ਨੁਕਸਾਨ ਬਾਰੇ ਇਹ ਲੋਕ ਸੋਚ ਸਕਦੇ ਨੇ। ਸੋ ਅਜਿਹੇ ਡੱਬੂ ਆ ਜਿਹੜੇ, ਉਹ ਪਰਿਵਾਰਾਂ ਦੇ ਵਿੱਚ ਵੀ ਆ, ਸੰਸਥਾਵਾਂ ਦੇ ਵਿੱਚ ਵੀ ਆ, ਸਰਕਾਰਾਂ ਦੇ ਵਿੱਚ ਵੀ ਆ। ਤੇ ਇਹਨਾਂ ਨੇ ਚੰਗੇ ਭਲੇ ਵਸਦੇ ਰਸਦੇ ਘਰ, ਚੰਗੀਆਂ ਭਲੀਆਂ ਸਰਕਾਰਾਂ, ਚੰਗੇ ਭਲੇ ਦਫ਼ਤਰ ਤਾਰਪੀਡੋ ਕਰ ਦਿੰਦੇ ਨੇ। ਇਹਨਾਂ ਦੀ ਸ਼ਨਾਖਤ ਕਰਨ ਦੀ ਲੋੜ ਆ। ਜਦੋਂ ਇਹ ਆਪਦਾ ਕੰਮ ਕਰਕੇ ਪਾਰ ਜਾਂਦੇ ਨੇ ਤੇ ਆਪ ਨਹੀਂ ਕੰਮ ਕਰਦੇ, ਇਹ ਕਿਸੇ ਦੇ ਹੋਰ ਭੋਲੇ ਭਾਲੇ ਬੰਦੇ ਦੇ ਮੋਢਿਆਂ ਤੇ ਰੱਖ ਕੇ ਚਲਾ ਜਾਂਦੇ ਨੇ ਤੇ ਆਪਦਾ ਕੰਮ ਇਹਨਾਂ ਦਾ ਹੋ ਜਾਂਦਾ। ਇਹ ਦੁੱਖ ਪ੍ਰਗਟਾਉਣ 'ਚ ਹੀ ਖੜ੍ਹੇ ਹੁੰਦੇ ਨੇ ਵੀ ਭਾਈ ਬਹੁਤ ਮਾੜੀ ਗੱਲ ਹੋਈ। ਤਾਂ ਇਹਨਾਂ ਡੱਬੂਆਂ ਦੀ ਸ਼ਨਾਖਤ ਕਰਨ ਦੀ ਬਹੁਤ ਲੋੜ ਆ। ਇਹ ਸਿੱਖ ਲਓ ਜੇ ਤੁਸੀਂ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹੋ।